Europe ਦਾ ਮੁਲਕ ਪੈਂਦਾ ਆ ਬੈਲਜੀਅਮ, ਤੇ ਬੈਲਜੀਅਮ ਦੇ ਵਿੱਚ 15 ਅਗਸਤ ਨੂੰ ਲੜਾਈ ਹੋਈ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਲੜਾਈ ਕਾਹਦੀ ਹੁੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ? ਹਰ ਵਾਰ ਦੀ ਤਰ੍ਹਾਂ ਗੋਲਕ ਦੀ। ਦੁਨੀਆ ਦੇ ਵਿੱਚ ਕਿਤੇ ਵੀ ਗੁਰਦੁਆਰਾ ਸਾਹਿਬ ਆ, ਗੋਲਕਾਂ ਦੀਆਂ ਲੜਾਈਆਂ ਨੇ ਤੇ ਪ੍ਰਧਾਨਗੀ ਦੀਆਂ ਲੜਾਈਆਂ ਨੇ। ਉੱਥੋਂ ਦੀ ਕਮੇਟੀ ਨੇ ਸਪਸ਼ਟੀਕਰਨ ਦਿੱਤਾ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਇੱਥੇ ਬੈਠੇ ਸੀਗੇ ਗੁਰੂ ਘਰ ਦੇ ਬਰਸਲ ਦੇ ਮਸਲੇ ਦੇ ਵਿੱਚ, ਸਾਰੇ ਆ ਵੀਰ ਇਕੱਠੇ ਹੋਏ ਸੀਗੇ ਕਿ ਜਿਹੜਾ 15 ਦਸੰਬਰ ਨੂੰ ਲੜਾਈ ਗੁਰੂ ਘਰ ਬਰਸਲ 'ਚ ਹੋਈ ਆ, ਉਹਦੇ ਬਾਰੇ ਪੂਰੀ ਸੰਗਤ ਨੂੰ ਬੈਲਜੀਅਮ ਦੇ ਨੂੰ ਜਾਣਨਾ ਪੈਣਾ ਚਾਹੀਦਾ ਕਿ ਅਸਲ ਗੱਲ ਹੋਈ ਕੀ ਸੀ, ਉਹਦੇ ਬਾਰੇ ਦੱਸਣਾ ਚਾਹੁੰਦਾ। ਸਾਰੇ ਬੰਦੇ ਤਕਰੀਬਨ ਇੱਥੇ ਬੈਠੇ ਆ, ਇਸ ਚੀਜ਼ ਦੇ ਗਵਾਹ ਹੀ ਆ ਕਿ 15 ਦਸੰਬਰ ਨੂੰ ਜਿਹੜੀ ਲੜਾਈ ਹੋਈ, ਉਸ ਤੋਂ ਪਹਿਲਾਂ ਇੱਕ ਹਫ਼ਤਾ 8 ਦਸੰਬਰ ਨੂੰ ਗੁਰਮੀਤ ਸਿੰਘ ਦੇ ਨਾਲ ਜਿਹੜੇ ਉਹ ਹਿਸਾਬ ਕਿਤਾਬ ਵਾਸਤੇ ਰੌਲਾ ਪਾ ਰਹੇ ਸੀਗੇ, ਉਹਦੇ ਬਾਰੇ ਬੈਠ ਕੇ ਗੱਲ ਕੀਤੀ ਗਈ ਆ। ਉਹਦੇ ਵਿੱਚ ਤਰਸੇਮ ਸਿੰਘ ਸ਼ੇਰਗਿੱਲ, ਸੁਖਜੀਤ ਸਿੰਘ ਸੁੱਖੀ, ਸਤਨਾਮ ਸਿੰਘ, ਰੂਪ ਸਿੰਘ ਤੇ ਸੰਧੂ ਸਾਹਿਬ ਤੇ ਹੋਰ ਵੀ ਆਪਣੇ ਮੇਰਾ ਖਿਆਲ ਇੱਕ ਵੀਰ ਮਨਜਿੰਦਰ ਸਿੰਘ ਜਿੰਦਰ, ਉਹ ਵੀ ਵਿੱਚ ਸੀਗੇ। ਅਸੀਂ ਇਹ ਸਾਰਿਆਂ ਨੇ ਗੱਲਬਾਤ ਉੱਥੇ ਬੈਠ ਕੇ ਗੁਰੂ ਘਰ ਕੀਤੀ ਆ ਤੇ ਉਹਦੇ ਵਿੱਚ ਅਸੀਂ ਇਹਨਾਂ ਦੀ ਗੱਲ ਸੁਣੀ ਸੀਗੀ ਤੇ ਕਿ ਇਹਨਾਂ ਦਾ ਕੀ ਮਤਲਬ ਗੱਲਬਾਤ ਕੀ ਰੱਖਣਾ ਚਾਹੁੰਦੇ ਆ। ਇਹਨਾਂ ਨੇ ਹਿਸਾਬ ਕਿਤਾਬ ਬਾਰੇ ਗੱਲ ਕੀਤੀ ਸੀ ਜੀ, ਹਿਸਾਬ ਕਿਤਾਬ ਜਿਹੜਾ ਆ ਉਹ ਦੇ ਨਹੀਂ ਰਹੇ, ਤੇ ਅਸੀਂ ਇਹਨਾਂ ਨੂੰ ਉੱਥੇ ਬੇਨਤੀ ਕੀਤੀ ਸੀ ਕਿ ਭਾਜੀ, ਅਸੀਂ ਤੁਹਾਡੀ ਗੱਲ ਜਿਹੜੀ ਆ ਸਾਰੀ ਆਪਾਂ ਆਪਣੇ ਰੇਸ਼ਮ ਸਿੰਘ ਨਾਲ ਵੀ ਗੱਲ ਆਪਾਂ ਕਰ ਲਈ ਆ ਤੇ ਉਹਨਾਂ ਨੂੰ ਵੀ ਕਿਹਾ ਵਾ, ਠੀਕ ਆ। ਉਹ ਕਹਿੰਦੇ ਆ ਹਿਸਾਬ ਕਿਤਾਬ ਜਦੋਂ ਵੀ ਚਾਹੀਦਾ ਤੁਸੀਂ ਮੇਰੇ ਤੋਂ ਹਿਸਾਬ ਕਿਤਾਬ ਦੇਖ ਸਕਦੇ ਆ ਤੇ ਅਸੀਂ ਤੁਹਾਨੂੰ ਤੁਹਾਡਾ ਜਿਹੜਾ ਮੁੱਦਾ ਆ ਉਹ ਹਿਸਾਬ ਕਿਤਾਬ ਦਾ ਆਪਾਂ ਕਰਵਾ ਦਿਆਂਗੇ। ਆ ਜਿਹੜੇ ਸ਼ਹੀਦੀ ਦਿਹਾੜੇ ਚੱਲਣ ਡਏ ਆ, ਆਪਾਂ ਇਹ ਥੋੜ੍ਹਾ ਜਿਹਾ ਰੁਕ ਜਾਈਏ, ਸ਼ਹੀਦੀ ਦਿਹਾੜੇ ਨਿਕਲ ਜਾਣ ਤੇ ਉਸ ਤੋਂ ਬਾਅਦ ਜਿਹੜਾ ਆ ਆਪਾਂ ਬੈਠ ਕੇ ਤੁਹਾਡਾ ਜਿਹੜਾ ਤਸੱਲੀ ਜਿਹੜੀ ਆ ਉਹ ਹਿਸਾਬ ਕਿਤਾਬ ਦੀ ਕਰਵਾ ਦਿੱਤੀ ਜਾਊਗੀ। ਤੇ ਇਸ ਤੋਂ ਪਹਿਲਾਂ ਵੀ ਮੈਂ ਖੁਦ ਆਪਣਾ ਮੈਂਸ਼ਨ ਕਰਨਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਦੋ ਚਾਰ ਵਾਰੀ, ਜਿੰਨੀ ਵਾਰੀ ਵੀ ਗੱਲ ਹੋਈ ਹੈ ਹਿਸਾਬ ਕਿਤਾਬ ਦੀ, ਓਨੀ ਵਾਰੀ ਰੇਸ਼ਮ ਸਿੰਘ ਨੇ ਇਹ ਗੱਲ ਕਲੀਅਰ ਕੀਤੀ ਆ ਕਿ ਮੇਰਾ ਹਿਸਾਬ ਕਿਤਾਬ ਜਦੋਂ ਮਰਜ਼ੀ ਤੁਸੀਂ ਦੇਖ ਲਓ। ਤੇ ਇਹ ਗੁਰਮੀਤ ਸਿੰਘ ਨੂੰ ਵੀ ਮੈਂ ਕਹਿ ਚੁੱਕਾ ਵਾਂ ਤੇ ਇਹਦਾ ਗਵਾਹ ਜਿੰਦਰ ਵੀ ਮੁੰਡਾ ਜਿਹੜਾ ਹੈਗਾ ਮਨਜਿੰਦਰ ਸਿੰਘ ਜਿੰਦਰ, ਉਹਨੂੰ ਵੀ ਮੈਂ ਉਹਦੇ ਸਾਹਮਣੇ ਕਹਿ ਚੁੱਕਾ ਵੀ ਭਾਈ, ਜਦੋਂ ਤੇਰਾ ਦਿਲ ਕਰਦਾ ਹਿਸਾਬ ਕਿਤਾਬ ਆਪਣਾ ਆ ਕੇ ਦੇਖ ਲਾ, ਹਿਸਾਬ ਕਿਤਾਬ ਦੀ ਕੋਈ ਪ੍ਰੋਬਲਮ ਨਹੀਂ, ਉਹ ਦਿਖਾਉਣਾ ਚਾਹੁੰਦੇ ਆ, ਤੁਸੀਂ ਦੇਖ ਲਓ। ਤੇ ਜਿੱਥੇ ਤੱਕ ਹੁਣ ਗੱਲਬਾਤ ਇਹ ਲੱਗਦੀ ਆ ਕਿ ਆਪਾਂ ਇਸ ਜਿਹੜੀ ਗੱਲਬਾਤ ਦੇ ਵਿੱਚ ਜੋ ਹੁਣ ਉਹਨਾਂ ਦਾ ਇਹਦੇ ਵਿੱਚ ਕੀ ਮਕਸਦ ਸੀ, ਅਸੀਂ ਬੜੇ ਉਹਨਾਂ ਦੇ ਇਹ ਤਰਲੇ ਕੱਢੇ ਆ। ਉਹ ਐਜ਼ ਏ ਵੱਡੇ ਹੋਣ ਤੋਂ ਨਾਤੇ ਅਸੀਂ ਉਹਨਾਂ ਦੇ ਗੋਡੀ ਹੱਥ ਵੀ ਲਾਇਆ ਵਾ, ਪੈਰੀਂ ਹੱਥ ਵੀ ਲਾਇਆ ਵਾ ਤੇ ਉਹਨਾਂ ਨੂੰ ਕਿਹਾ ਕਿ ਭਾਈ, ਤੁਸੀਂ ਇੱਥੇ ਆਪਾਂ ਜਿਹੜਾ ਆ ਕੋਈ ਗੁਰੂ ਘਰ ਦੇ ਵਿੱਚ ਕੋਈ ਇਸ਼ੂ ਨਾ ਕੋਈ ਬਣਾਈਏ ਤੇ ਇਹਨੂੰ ਜਿਹੜਾ ਕੋਈ ਬੰਦ ਕਰਨ ਦਾ ਮਸਲਾ, ਕੋਈ ਪ੍ਰੋਬਲਮ ਨਾ ਆਪਾਂ ਨੂੰ ਆਏ।
ਤੇ ਪਰ ਮੈਨੂੰ ਲੱਗਦਾ ਕਿ ਉਹ ਜੋ ਮਕਸਦ ਸੀਗਾ ਉਹਨਾਂ ਦਾ, ਉਹ ਮਕਸਦ ਆਪਣਾ ਪੂਰਾ ਕਰਾ ਕੇ ਹਟੇ ਆ। ਉਹ ਸਾਡੀ ਗੱਲ ਉਹਨਾਂ ਨੇ ਨਹੀਂ ਮੰਨੀ। ਇਹਦੇ ਪਿੱਛੇ ਕੋਈ ਹੋਰ ਹੀ ਮਕਸਦ ਸੀ ਜਿੱਥੇ ਤੱਕ, ਕਿਉਂਕਿ ਅਸੀਂ ਸਮਝਦੇ ਹਾਂ, ਅਸੀਂ ਉਹਨਾਂ ਦਾ ਬੜਾ ਤਰਲਾ ਮਿੰਨਤ ਕੀਤਾ। ਹਿਸਾਬ ਕਿਤਾਬ ਵਾਲਾ ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ। ਉਹ ਆਹ ਵੀ ਹਿਸਾਬ ਕਿਤਾਬ ਅੱਜ ਵੀ ਇੱਥੇ ਸਾਹਮਣੇ ਪਿਆ ਵਾ, ਇਹਨਾਂ ਨੇ ਰੱਖਿਆ ਆ ਤੇ ਜਿਹੜੇ ਬੰਦੇ ਇਹਨਾਂ ਨੂੰ ਵੀ ਦਿਖਾਇਆ ਵਾ। ਪਲੱਸ ਇੱਥੇ ਬੈਲਜੀਅਮ ਦੀ ਜਿਹੜੀ ਮਰਜ਼ੀ ਸੰਗਤ ਆ ਕੇ ਹਿਸਾਬ ਕਿਤਾਬ ਚੈੱਕ ਕਰ ਸਕਦੀ ਆ। ਉਹ ਕਹਿੰਦੇ ਭਾਵੇਂ ਅਕਾਊਂਟੈਂਟ ਲੈ ਕੇ ਆਉਣ, ਕੋਈ ਜਿਹੜੇ ਬੰਦਾ ਹਿਸਾਬ ਕਿਤਾਬ ਦਾ ਮਾਹਰ ਬੰਦਾ ਆ, ਉਹ ਵੀ ਲਿਆ ਕੇ ਇਹ ਹਿਸਾਬ ਕਿਤਾਬ ਨੂੰ ਚੈੱਕ ਕਰ ਸਕਦੇ ਆ। ਤੇ ਇਸ ਕਰਕੇ ਅਸੀਂ ਜਿੱਥੇ ਤੱਕ ਇਹ ਸਮਝਦੇ ਹਾਂ ਵੀ ਹਿਸਾਬ ਕਿਤਾਬ ਦਾ ਮੁੱਦਾ ਨਹੀਂ, ਮੁੱਦਾ ਕੋਈ ਇਹਦੇ ਪਿੱਛੇ ਹੋਰ ਹੀ ਆ ਜੀ। ਤੇ ਇਹ ਸਾਧ ਸੰਗਤ ਨੂੰ ਵੀ ਜਿਹੜਾ ਉਹਨਾਂ ਦਾ ਪੂਰਾ ਹੋ ਗਿਆ ਵਾ, ਤੇ ਇਹ ਸਾਧ ਸੰਗਤ ਨੂੰ ਇਹ ਸਾਡੀ ਬੇਨਤੀ ਆ ਵੀ ਜਿਹੜੀ ਅਸਲ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਅਸਲ ਗੱਲ ਕੋਈ ਹੋਰ ਆ। ਰੇਸ਼ਮ ਸਿੰਘ ਨੇ ਇੱਕ ਗੱਲ ਇਹ ਵੀ ਐਡ ਕੀਤੀ ਸੀਗੀ, ਅਸੀਂ ਵੀ ਉਹਨਾਂ ਨੂੰ ਕਿਹਾ ਸੀ ਵੀ ਜੇ ਹਿਸਾਬ ਕਿਤਾਬ ਗੁਰਮੀਤ ਸਿੰਘ ਨੂੰ ਵੀ ਦਿੱਤਾ ਜਾਵੇ ਤੇ ਆਪਾਂ ਇਹ ਮਤਲਬ ਅੱਜ ਤੋਂ ਜਿੱਦਾਂ ਉਹਨਾਂ ਨੇ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਵੀ ਓਸਟੈਂਡੇ ਆਪਣੇ ਗੁਰਮੀਤ ਸਿੰਘ ਆਪਣੇ ਕੋਲ ਹਿਸਾਬ ਕਿਤਾਬ ਰੱਖ ਸਕਦੇ ਆ ਤੇ ਇਹ ਆਪ ਇਹ ਹਿਸਾਬ ਕਿਤਾਬ ਕਰਿਆ ਕਰਨ। ਤੇ ਅਸੀਂ ਵੀ ਇਹਨਾਂ ਨੂੰ ਉਦੋਂ ਸੰਡੇ ਇਹ ਕਿਹਾ ਸੀ ਵੀ ਹਿਸਾਬ ਕਿਤਾਬ ਤੂੰ ਲੈ ਲਾ ਤੇ ਤੂੰ ਕਰਿਆ ਕਰ ਅੱਜ ਤੋਂ। ਤੇ ਇਹਦੇ ਵਿੱਚ ਜਿਹੜਾ ਆ ਉਸ ਗੱਲ ਤੇ ਇਹ ਗੁਰਮੀਤ ਸਿੰਘ ਜੀ ਨਹੀਂ ਆਏ ਸੀਗੇ। ਇਸ ਕਰਕੇ ਸਾਡੇ ਹਿਸਾਬ ਦੇ ਨਾਲ ਜਿਹੜਾ ਵੀ ਹੈਗਾ ਇਹ ਚਾਹੁੰਦੇ ਆ ਵੀ ਇਹਦੇ ਵਿੱਚ ਹਿਸਾਬ ਕਿਤਾਬ ਦਾ ਕੋਈ ਮੁੱਦਾ ਨਹੀਂ ਸੀ, ਇਹ ਕੋਈ ਹੋਰ ਹੀ ਮਕਸਦ ਸੀ ਪਿੱਛੇ ਦੇ ਜਿਹੜਾ ਉਹਨਾਂ ਦਾ ਪੂਰਾ ਹੋ ਚੁੱਕਾ। ਇਹ ਜੀ ਆਪਣੇ ਜਦੋਂ ਮੁੱਦਾ ਜਿਹੜਾ ਆਪਣਾ ਇਹ ਦੂਸਰੀ ਸੰਗਤ ਜਿਹੜੀ ਬਰਸਲ ਦੀ, ਜਿਨ੍ਹਾਂ ਨੇ ਕਿਹਾ ਸੀ ਕਿ ਸਾਨੂੰ ਕੋਈ ਬੈਨ ਕੀਤਾ ਹੋਇਆ ਜੀ, ਸਾਨੂੰ ਦੁਬਾਰਾ ਤੋਂ ਜਿਹੜਾ ਆ ਆਪਾਂ ਨੂੰ ਐਂਟਰ ਕੀਤਾ ਜਾਵੇ, ਉਸ ਵਾਸਤੇ ਵੀ ਇਹ ਮੀਟਿੰਗ ਰੱਖੀ ਸੀ ਜਿਹਦੇ ਵਿੱਚ ਮੈਂ ਸੀਗਾ। ਇਹ ਵੀ ਮੈਂ ਸੰਗਤ ਦੇ ਸਾਹਮਣੇ ਲਿਆਉਣਾ ਚਾਹੁੰਦਾ ਵਾਂ ਕਿ ਉਦੋਂ ਬਲਿਹਾਰ ਸਿੰਘ ਤੇ ਇਧਰੋਂ ਪ੍ਰਤਾਪ ਸਿੰਘ ਤੇ ਉਹਨਾਂ ਨੇ ਕੁਝ ਬੰਦੇ ਹੋਰ, ਇੱਕ ਅੱਧਾ ਬੰਦਾ ਸੀ ਦਾ ਦੋ ਤਿੰਨ ਮਿੱਲਾ ਸਾਹਿਬ ਸ਼ੇਰਗਿੱਲ ਨੂੰ ਵੀ ਉਹਨਾਂ ਨੇ ਬੁਲਾਇਆ ਸੀਗਾ ਵਿੱਚ ਨਾ, ਤੇ ਉੱਥੇ ਭੇਜਿਆ ਤੇ ਉੱਥੇ ਮੀਟਿੰਗ ਕੀਤੀ ਸੀਗੀ। ਤੇ ਮੀਟਿੰਗ ਦੇ ਵਿੱਚ ਅਸੀਂ ਵੀ, ਮੈਂ ਖੁਦ ਮਤਲਬ ਇਹਨਾਂ ਨੂੰ ਰਿਕੁਐਸਟ ਕਰਕੇ ਪ੍ਰਧਾਨ ਸਾਹਿਬ ਨੂੰ ਜਾਂ ਮੈਂ ਆਪਣੇ ਗੁਰਦੁਆਰੇ ਕਮੇਟੀ ਨੂੰ, ਈਵਨ ਓਸਟੈਂਡੇ ਗੁਰਮੀਤ ਸਿੰਘ ਨੂੰ ਵੀ ਮੈਂ ਰਿਕੁਐਸਟ ਕੀਤੀ ਸੀ ਕਿ ਭਾਈ ਇਹ ਜਿਹੜੀ ਸੰਗਤ ਆ ਇਹਨਾਂ ਨੂੰ ਆਉਣ ਦਿੱਤਾ ਜਾਵੇ। ਪਰ ਸਭ ਤੋਂ ਜ਼ਿਆਦਾ ਵਿਰੋਧ ਜਿਹੜਾ ਓਸਟੈਂਡੇ ਗੁਰਮੀਤ ਸਿੰਘ ਦਾ ਹੀ ਸੀਗਾ ਤੇ ਇਹਨੇ ਕਿਹਾ ਸੀ ਇਹਨਾਂ ਨੂੰ ਨਾ ਆਉਣ ਦਿੱਤਾ ਜਾਵੇ, ਤੁਸੀਂ ਇਹ ਮੰਨਦੇ ਆ, ਇਹ ਕਿਉਂ ਤੁਸੀਂ ਮੰਨਦੇ ਆ, ਇਹ ਇਦਾਂ ਕਰ ਦੇਣਗੇ, ਤਾਂ ਫਲਾਨਾ ਕਰ ਦੇਣਗੇ, ਉਹ ਕਰ ਦੇਣਗੇ। ਬਹੁਤ ਗੱਲਾਂ ਹੋਈਆਂ ਜਿਹਦੇ ਵਿੱਚ ਕਾਫੀ ਐਗਰੈਸਿਵ ਵੀ ਸੀਗਾ ਉਦੋਂ ਵੀ ਇਹ, ਤੇ ਜਿਹਦੇ ਵਿੱਚ ਇਹਨੂੰ ਮਤਲਬ ਇਹਨੇ ਆਪਣੇ ਰੂਪ ਸਿੰਘ ਹੋਣੀ ਅੰਮ੍ਰਿਤਸਰੀਏ ਸਾਰੇ ਇਹਨੇ ਕਿਹਾ ਸੀ ਕਿ ਅੰਮ੍ਰਿਤਸਰੀਏ ਵੀ ਮੀਟਿੰਗ 'ਚ ਨਹੀਂ ਆਉਣੇ ਚਾਹੀਦੇ। ਈਵਨ ਇਹਨੂੰ ਵੀ ਸੱਦਿਆ ਸੀ ਪਰ ਇਹ ਆਪ ਹੀ ਨਹੀਂ ਆਇਆ। ਇਹਨੂੰ ਇਹ ਕਹਿੰਦਾ ਸੀਗਾ ਵੀ ਮੈਂ ਏਦਾਂ ਬਾਹਰ ਹੀ ਠੀਕ ਆ, ਪਰ ਤੁਸੀਂ ਜਿਹੜੀ ਗੱਲ ਕਰਨੀ ਆ ਕਰੋ। ਇਹਦੀ ਸਲਾਹ ਨਾਲ ਉਹ ਮੀਟਿੰਗ ਰੱਖੀ ਗਈ ਸੀਗੀ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਪਰ ਇਹਨੇ ਵਿਰੋਧ ਕਰ ਦਿੱਤਾ ਇਸ ਚੀਜ਼ ਦਾ ਕਿ ਨਹੀਂ, ਇਹ ਆਉਣੇ ਨਹੀਂ ਚਾਹੀਦੇ। ਜਦੋਂ ਅਸੀਂ ਉਹਨਾਂ ਨੂੰ ਇਹ ਕਹਿ ਦਿੱਤਾ ਵੀ ਤੁਸੀਂ ਅਗਲੇ ਸੰਡੇ ਤੋਂ ਆ ਜਾਓ, ਵਿਸਾਖੀ ਵਾਲੇ ਦਿਨ ਆ ਜਾਓ, ਪ੍ਰਧਾਨ ਸਾਹਿਬ ਇਹਨਾਂ ਨੇ ਵੀ ਆਪਣੇ ਰੇਸ਼ਮ ਸਿੰਘ ਨੇ ਇਹ ਗੱਲ ਤੇ ਆ ਗਏ ਸੀ, ਮੰਨ ਗਏ ਸੀ। ਤੇ ਮੈਂ ਵੀ ਕਿਹਾ ਸੀ ਵੀ ਆਪਾਂ ਆਉਣ ਦਈਏ ਇਹਨਾਂ ਨੂੰ, ਰਿਕੁਐਸਟ ਕਰ ਦਿੱਤੀ ਸੀਗੀ ਵੀ ਭਾਈ ਆਪਾਂ ਜਿਹੜੀ ਆ ਸੰਗਤ ਨੂੰ ਕੋਈ ਨਾ ਲਾਈਏ ਮਤਲਬ ਆਪਾਂ ਕੰਡੀਸ਼ਨ ਕਿਸੇ ਦੀ, ਤੇ ਇਹਨਾਂ ਨੂੰ ਖੋਲੋ ਸਾਰੀ ਸੰਗਤ ਨੂੰ।
ਤੇ ਉਹ ਕਰ ਦਿੱਤਾ ਸੀਗਾ। ਤੇ ਜਿਹਦੇ ਵਿੱਚ ਉਹੀ ਵੀ ਕਹਿੰਦਾ ਵੀ ਵਾਰ-ਵਾਰ ਸਭ ਤੋਂ ਜ਼ਿਆਦਾ ਮੈਂ ਕਹਿੰਦਾ ਵੀ ਅੱਜ ਉਹ ਗੁਰਮੀਤ ਸਿੰਘ ਇਹ ਸੰਗਤ ਨੂੰ ਕਿਉਂ ਫਿਰ ਉਹ ਅੱਜ ਇਹ ਆਪਣੇ ਇਹ ਕੀ ਮੁੱਦਾ ਖੇਡਣ ਡਿਆ, ਇਹਦੇ ਵਿੱਚ ਇਹਦੀ ਚਾਲ ਕੀ ਆ, ਇਹਦੇ ਵਿੱਚ ਮੈਂ ਮਤਲਬ ਮੇਰੇ ਸਮਝ ਤੋਂ ਬਾਹਰ ਚੀਜ਼ ਆ। ਇਹ ਸੰਗਤ ਨੂੰ ਆਪ ਨੂੰ ਸਮਝਣਾ ਚਾਹੀਦਾ। ਜਦੋਂ ਸੰਗਤ ਉਹ ਪਿਆਰ ਨਾਲ ਆ ਰਹੀ ਸੀਗੀ, ਉਦੋਂ ਇਹਨੇ ਆਉਣ ਨਹੀਂ ਦਿੱਤਾ ਉਹ ਸੰਗਤ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।